ਦੇਖੋ ਫਿਰ ਕਰੋ ਚੈੱਕ ਬਾਈ, ਪੂਰੀ ਡੂੰਘੀ ਮਸ਼ੀਨ ਇੱਕ ਸਾਰ ਲੱਗਦੀ ਜਾਂਦੀ ਆ, ਐਨ ਇੱਕ ਸਾਰ ਬੀ ਪੈਂਦਾ ਜਾਂਦਾ। ਆਹ ਚੀਜ਼ ਹੈ ਨਜ਼ਾਰੇਦਾਰ ਕੰਮ ਪੂਰਾ। ਹਾਲੇ ਹੁਣ ਲੱਗੇ ਤੇ ਆ ਇੰਨੀ ਜਗ੍ਹਾ ਬੀਜਤੀ ਦੇਖ ਲਓ, ਤੇ ਆਹ ਘੇਰੇ ਨੂੰ ਬਸ ਥੋੜਾ ਜਿਹਾ ਟਾਈਮ ਲੱਗੂਗਾ, ਫਤਿਹ ਕਰ ਦੇਣਾ ਮਿੰਟਾਂ 'ਚ। ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਤੇ ਲਓ ਜੀ, ਆਲੂਆਂ ਦਾ ਕੰਮ ਕਰਤਾ ਆਪਾਂ ਨੇ ਸ਼ੁਰੂ, ਤੇ ਸਵਰਾਜ ਗੱਲ ਪਾ ਲਿਆ ਆਪਾਂ ਨੇ ਰੋਟਾਵੇਟਰ। ਤੇ ਸਾਰੇ ਖੇਤ 'ਚ ਆਪਾਂ ਪਹਿਲਾਂ ਰੋਟਾਵੇਟਰ ਮਾਰ ਰਹੇ ਹਾਂ, ਕਿਉਂਕਿ ਹੁਣ ਕਰਚੇ ਨੇ ਜਿਹੜੇ ਉਹ ਮਿੱਟੀ 'ਚ ਗੱਡੇ ਹੋਏ ਨੇ, ਰੋਟਾਵੇਟਰ ਇਹਨਾਂ ਨੂੰ ਭੋਰ ਦੂਗਾ, ਜਮਾ ਬਰੀਕ ਕਰ ਦੂਗਾ। ਦੇਖੋ ਫਿਰ ਕਿੰਨੀ ਘੈਂਟ ਵਾਹੀ ਹੁੰਦੀ ਆ। ਤੇ ਜਦੋਂ ਆਪਾਂ ਨਾ ਉਹ ਕਰਦੇ ਆ, ਹੈਰੋਂ ਫੇਰ ਕੇ ਉੱਤੇ ਰੋਟਾਵੇਟਰ ਚਲਾਉਂਦੇ ਆ, ਫਿਰ ਉਹ ਕਰਚਿਆਂ ਨੂੰ ਪਿੱਛੇ ਹੀ ਕੱਢੀ ਜਾਂਦਾ ਰੋਟਾਵੇਟਰ, ਧੱਕ ਧੱਕ ਪਿੱਛੇ ਮਾਰਦਾ। ਸੋ ਪਹਿਲਾਂ ਇੱਕਣ ਤੱਪੜ 'ਚ ਰੋਟਾਵੇਟਰ ਫੇਰਨ ਦਾ ਕਾਰਨ ਇਹ ਆ ਵੀ ਪਰਾਲੀ ਜਮਾ ਬਰੀਕ ਹੋ ਜਾਵੇ ਜਿਹੜੀ ਮਾੜੀ ਮੋਟੀ ਹੈਗੀ ਆ। ਤੇ ਇਸ ਤੋਂ ਬਾਅਦ ਚਲਾਵਾਂਗੇ ਤਵੀਆਂ, ਫੇਰ ਹਲ ਸੁਹਾਗਾ ਸਾਰਾ ਕੁਝ ਚੱਲੂਗਾ ਤੇ ਪੂਰੀ ਵਧੀਆ ਜ਼ਮੀਨ ਬਣੂਗੀ ਇੱਕਣ। ਜੇ ਆਪਾਂ ਪਹਿਲਾਂ ਰੋਟਾਵੇਟਰ ਮਾਰਦੇ ਆਂ, ਗੱਚਲ ਜੇ ਨਹੀਂ ਰਹਿੰਦੇ ਹੈਗੇ। ਸਵਰਾਜ ਦੱਸੋ ਫਿਰ ਘੈਂਟ ਲੱਗਦਾ। ਤੇ ਇਹਦੇ ਵੇਟ ਆਪਾਂ ਨੇ ਲਾਏ ਨੇ ਅਮਰਗੜ੍ਹ ਤੋਂ ਲਿਆ ਕੇ, ਵੇਟ ਆਪਾਂ ਨੇ ਦੂਜੇ ਚੇਂਜ ਕਰਤੇ, ਉਹਨਾਂ ਮੂਹਰੇ ਨਾ ਦਾ ਟੋਚਨ ਪੈਂਦਾ ਤੀ, ਸਹੀ ਜੇ ਨਹੀਂ ਤੀ ਲੱਗਦੇ। ਪਰਫਾਰਮੈਂਸ ਦੇਖੋ ਤੁਸੀਂ, ਬਾਜ ਦੇਖੋ ਇਹਦੀ ਕਿੰਨੀ ਘੈਂਟ ਆ। ਮਸ਼ੀਨ ਆਪਾਂ ਖੋਲਦੇ ਨਹੀਂ ਹੁੰਦੇ, ਲਗਭਗ ਮੇਰੇ ਖਿਆਲ 'ਚ ਦਸ ਸਾਲ ਹੋ ਗਏ ਰੋਟਾਵੇਟਰ ਲਿਆਂਦੇ ਨੂੰ, ਮਸ਼ੀਨ ਆਪਾਂ ਨੇ ਕਦੇ ਵੀ ਨਹੀਂ ਖੋਲੀ ਤੇ ਗਾਰੇ 'ਚ ਨਹੀਂ ਕਦੇ ਇਹ ਬਾੜਿਆ। ਤੇ ਰੋਟਾਵੇਟਰ ਉਵੇਂ ਜਿਵੇਂ ਨਵਾਂ ਹੀ ਪਿਆ ਜਮਾਂ ਹੀ, ਕੋਈ ਇਹਦੇ 'ਚ ਉਹ ਨਹੀਂ ਪਿਆ, ਫਰਕ ਨਹੀਂ ਪਿਆ, ਮਸ਼ੀਨ 'ਚ ਨਹੀਂ ਕੋਈ ਖਰਾਬੀ ਆਈ, ਬੀਜ ਬੂਜ ਬਾਹਲਾ ਸਹੀ ਪਾਉਂਦਾ। ਬੰਗਲੇ ਵੀ ਆ ਗਿਆ ਆਪਦਾ ਸਮਾਨ ਖਾਣ। ਤੇ ਕਿਹੜੇ ਕਿਹੜੇ ਵੀਰਾਂ ਨੇ ਆਲੂ ਦੀ ਤਿਆਰੀ ਕਰਤੀ, ਕਮੈਂਟ ਕਰਕੇ ਜਰੂਰ ਦੱਸਿਓ, ਤੇ ਕਿਹੜਾ ਕਿਹੜਾ ਬੀਜ ਲਾ ਰਹੇ ਹੋ, ਆਪਾਂ ਵੀ ਤੁਹਾਨੂੰ ਸਾਰੀ ਜਾਣਕਾਰੀ ਦੇਈ ਜਾਵਾਂਗੇ। ਉਰੇ ਹੈਗੇ ਤੀ ਆਪਣੀ ਸਾਵਾ ਜੀਰੀ ਤੇ ਇੱਥੇ ਉਹ ਵੱਢ ਕੇ ਵੇਚੀ ਆਪਾਂ ਨੇ, ਝਾੜ ਵਧੀਆ ਆਇਆ। ਤੇ ਸਾਰੇ ਵੀਰ ਆਪਦਾ ਆਪਦਾ ਝਾੜ ਵੀ ਦੱਸਿਆ, ਆਉਣ ਵਾਲੀ ਵੀਡੀਓ 'ਚ ਆਪਾਂ ਵੀ ਦੱਸਾਂਗੇ ਵੀ ਕਿੰਨੇ ਕੁਇੰਟਲ ਦੀ ਨਿਕਲੀ ਆ। ਇੱਕ ਨਾ ਬਾਈ ਫਸਲ ਬਾਰੇ ਜ਼ਰੂਰ ਜਾਣਕਾਰੀ ਦਿਓ ਵੀ ਝੋਨੇ ਤੋਂ ਬਾਅਦ ਤੁਹਾਡੇ ਏਰੀਏ 'ਚ ਕਿਹੜੀ ਫਸਲ ਸਭ ਤੋਂ ਵੱਧ ਲੱਗਦੀ ਆ। ਸਾਡੇ ਏਰੀਏ 'ਚ ਸਭ ਤੋਂ ਵੱਧ ਹੁੰਦੀ ਆ ਕਣਕ, ਫਿਰ ਉਸ ਤੋਂ ਬਾਅਦ ਆ ਜਾਂਦੇ ਨੇ ਆਲੂ, ਫਿਰ ਸੰਤਰੀ ਗਾਜਰ ਲੱਗਦੀ ਆ ਸਾਡੇ। ਸੰਤਰੀ ਗਾਜਰ ਨੇ ਬਹੁਤ ਜ਼ਿਆਦਾ ਰਕਬਾ, ਹਾਂ ਬਹੁਤ ਜ਼ਿਆਦਾ ਲੱਗਣ ਲੱਗ ਗਈ। ਤੇ ਫਿਰ ਥੋੜਾ ਬਹੁਤਾ ਲੱਗੂਗਾ ਹਰਾ ਮਟਰ ਤੇ ਸਰੋਂ ਵਾਲੇ ਖੇਤ ਮਾੜੇ ਮੋਟੇ ਹੋਣਗੇ। ਤੇ ਆਪਾਂ ਪਹਿਲਾਂ ਆਲੂ ਲਾਵਾਂਗੇ, ਸੰਤਰੀ ਗਾਜਰ ਆਪਣੇ ਪਿੰਡ ਕਾਫੀ ਲੱਗਦੀ, ਆਪਾਂ ਤਾਂ ਨਹੀਂ ਲਾਉਂਦੇ ਹੈਗੇ। ਫਿਰ ਆਪਾਂ ਥੋੜੇ ਜਿਹੇ ਲਾਵਾਂਗੇ ਮਟਰ ਤਿੰਨ ਚਾਰ ਕਿੱਲੇ।
ਗਾਜਰ ਕਈ ਵੀਰ ਕਹਿੰਦੇ ਨੇ ਵੀ ਬਹੁਤ ਜ਼ਿਆਦਾ ਘੈਂਟ ਖੇਤੀ ਆ। ਸੋ ਜਿਹੜੇ ਵੀਰਾਂ ਨੂੰ ਹਿਸਾਬ ਆ, ਕਿਉਂਕਿ ਲੇਬਰ ਲੂਬਰ ਜ਼ਿਆਦਾ ਪੈਂਦੀ ਆ, ਧੋਣ ਵਾਲੀਆਂ ਮਸ਼ੀਨਾਂ ਜਿਨ੍ਹਾਂ ਦਾ ਜੁਗਾੜ ਬਣਾਇਆ ਵਾ, ਉਹ ਵੀਰ ਗਾਜਰ ਦੀ ਖੇਤੀ ਕਰਦੇ ਨੇ। ਖੇੜੀ ਪਿੰਡ ਸਾਡੇ ਬਹੁਤ ਜ਼ਿਆਦਾ ਗਾਜਰ ਦੀ ਖੇਤੀ ਹੁੰਦੀ ਆ। ਸੋ ਆਪਾਂ ਆਪਣੇ ਪਿੰਡ ਦਾ ਨਾਂ ਦੱਸ ਕੇ ਨਾ ਖੇਤੀ ਦੱਸਿਓ ਵੀ ਕਿਹੜੀ ਹੋਊਗੀ ਵੱਧ ਤੋਂ ਵੱਧ। ਲਓ ਜੀ, ਰੋਟਾਵੇਟਰ ਤੋਂ ਬਾਅਦ ਮਾਰਿਆ ਆਪਾਂ ਨੇ ਹੈਰੋਂ ਮਾਰੀ, ਫੇਰ ਉਦੋਂ ਬਾਅਦ ਮਾਰਿਆ ਆਪਾਂ ਨੇ ਸੁਹਾਗਾ, ਤੇ ਹੁਣ ਚੱਲ ਪਏ ਹਲ।
ਹੈਰੋਂ
ਤੇ ਆ ਪੰਦਰਾਂ ਹਲਾਂ ਦੇ ਤੁਸੀਂ ਪਰਫਾਰਮੈਂਸ ਦੇਖ ਲਓ ਟਰੈਕਟਰ ਦੀ, ਪੂਰਾ ਘੈਂਟ ਚੱਲਦਾ। ਦੂਜੇ ਮੀਡੀਅਮ 'ਚ ਚੱਲ ਰਿਹਾ। ਕਿੰਨੇ ਚੱਕਰਾਂ ਤੇ ਚੱਲਦਾ ਹੁਣ?
ਪੰਦਰਾਂ ਸੌ
ਪੰਦਰਾਂ ਸੌ ਚੱਕਰਾਂ ਤੇ ਚੱਲ ਰਿਹਾ। ਕੋਈ ਐ ਨਹੀਂ ਵੀ ਚੱਕਰੇ ਦੋ ਹਜ਼ਾਰ ਕਰੀ ਬੈਠੇ ਆਪਾਂ, ਜਮਾਂ ਹੀ ਨਾਰਮਲ ਸਪੀਡ ਤੇ ਚੱਲਦਾ ਟਰੈਕਟਰ, ਪੂਰਾ ਘੈਂਟ ਚੱਲਦਾ, ਕੋਈ ਮੁੜਨ 'ਚ ਪ੍ਰੋਬਲਮ ਨਹੀਂ ਹੈਗੀ। ਤੇ ਹਲ ਵੀ ਦੇਖ ਲਓ ਤੁਸੀਂ, ਐਨ ਪੂਰੇ ਵਧੀਆ ਲੱਗਦੇ ਨੇ, ਕਿਉਂਕਿ ਆਲੂ ਵਾਲੀ ਵਾਹੀ ਆਪਾਂ ਹੋਸੇ ਵੀ ਨਹੀਂ ਲਾ ਸਕਦੇ ਹਲ। ਦੇਖੋ ਬਾਜ ਟਰੈਕਟਰ ਦੀ, ਹਾਂ
ਐਨ ਪੂਰਾ ਲੋਡ ਤੇ ਆ ਟਰੈਕਟਰ, ਫੁੱਲ ਸਿੱਟੇ ਹੋਏ ਨੇ ਹਲ।
ਜਗ੍ਹਾ ਫੁੱਲ ਲੈ ਜਾਂਦੇ ਨੇ ਪੰਦਰਾਂ ਹਲ। ਹੁਣ ਦੇਖ ਲੈ ਤੂੰ ਗਿਆਰਾਂ ਦੇ ਹਿਸਾਬ ਨਾਲ ਕਿੰਨੀ ਜਗ੍ਹਾ ਲੈ ਜਾਂਦੇ ਨੇ।
ਉਹਨਾਂ ਦੇ ਤਿੰਨ ਗੇੜੇ, ਇਹਨਾਂ ਦੇ ਦੋ ਗੇੜੇ ਨਾਲ ਫਰਕ।
ਹਾਂ ਦੇਖ ਲਓ ਤੁਸੀਂ ਆਪੇ ਬਾਈ ਕਿੰਨੀ ਡੂੰਗੀ ਵਾਹੀ ਹੋ ਰਹੀ ਆ। ਤਿੰਨ ਵਾਰ ਵਾਹੀ ਕਰਾਂਗੇ ਹਲਾਂ ਨਾਲ ਸੁਹਾਗਾ ਮਾਰ ਮਾਰ ਕੇ।
ਹੁਣ ਇਹ ਪਤਾ ਕੀ ਆ, ਟਰੈਕਟਰ ਜਿਹੜਾ ਕਈ ਵਾਰ ਦਬ ਜਾਂਦਾ, ਜਿਵੇਂ ਕੰਟਰੋਲ ਜਮਾ ਹੀ ਤੋੜਿਆ ਵਾ, ਸਾਰਿਆਂ ਨੂੰ ਥੱਲੇ ਵਾਲੀ ਗਲੀ ਚ ਪਾਏ ਵੇ ਨੇ ਆਪਣੇ, ਜੇ ਉੱਪਰਲੀ ਚ ਪਾ ਫਿਰ ਤੁਣਕਾ ਮਾਰੀ ਜਾਂਦੇ ਤੇ ਫਿਰ ਸਾਲੇ ਹੋਸੇ ਲੱਗਦੇ ਤੇ ਉਹਨੇ ਡੂੰਘੇ ਨਹੀਂ ਤੀ ਜਾ ਰਹੇ।
ਹੂੰ ਠੀਕ ਆ।
ਫਿਰ ਮੈਂ ਉਹ ਥੱਲੇ ਕਰਤੇ, ਡੰਡਾ ਜਾਣੀ ਸਿੱਧਾ ਕਰਿਆ ਹੋਇਆ, ਹੁਣ ਲਿਫਟ ਦੇ ਸਹਾਰੇ ਹੀ ਚੱਲਦੇ ਨੇ।
ਹਾਂ ਠੀਕ ਆ। ਹੁਣ ਆਪਾਂ ਇਹਨੂੰ ਧੁੱਪ ਲਵਾ ਕੇ ਨਾ ਜ਼ਮੀਨ ਨੂੰ ਫੇਰ ਮਾਰਾਂਗੇ ਸੁਹਾਗਾ, ਫੇਰ ਉਦੋਂ ਬਾਅਦ ਫੇਰ ਹਲ, ਫੇਰ ਥੋੜੀ ਜਿਹੀ ਧੁੱਪ ਲਵਾਵਾਂਗੇ, ਐਨ ਭੋਰ ਭੋਰ ਕੇ ਵਾਹੀ ਕਰਾਂਗੇ ਇਹਦੀ ਪੂਰੀ ਘੈਂਟ।
ਹਾਂ,
ਕੱਲ ਤੱਕ ਹੋ ਜੂ ਜ਼ਮੀਨ ਤਿਆਰ,
ਕੱਲ ਨੂੰ ਬੀਜ ਦਾਂਗੇ ਆਲੂ, ਅੱਜ ਕਰ ਦੇਣੀ ਆ।
ਕੱਲ ਨੂੰ ਬੀਜਾਂਗੇ ਆਲੂ। ਸੋ ਦੇਖੀ ਚੱਲਿਓ, ਆਪਾਂ ਤੁਹਾਨੂੰ ਖਾਦ ਖੂਦ ਵੀ ਦੱਸਾਂਗੇ ਵੀ ਕਿੰਨੀ ਖਾਦ ਪਾਵਾਂਗੇ ਆਪਾਂ। ਮੇਰੇ ਹਿਸਾਬ ਨਾਲ ਚਾਰ ਗੱਟੇ ਡੀਏਪੀ ਦੇ ਪੈਣਗੇ ਤੇ
ਚਾਰ ਡੀਏਪੀ ਦੇ, ਦੋ ਪਟਾਸ ਦੇ, ਦੋ ਸੁਪਰ ਦੇ।
ਦੋ ਸੁਪਰ ਦੇ, ਅੱਠ ਗੱਟੇ ਹੋ ਗਏ ਇੱਕ ਏਕੜ ਦੇ। ਤੇ ਇਸ ਤੋਂ ਬਾਅਦ ਚੌਵੀ ਕੁ ਗੱਟੇ ਪਾਵਾਂਗੇ ਆਪਾਂ ਆਲੂਆਂ ਦੇ, ਹਨਾ।
ਹਾਂ, ਵੀ ਥੋੜਾ ਜਿਹਾ ਬਰੀਕ ਹੈ ਆਪਣੇ,
ਵੀ ਥੋੜਾ ਜਿਹਾ ਬਰੀਕ ਆ, ਬਾਈ ਵੀ ਪੈ ਸਕਦੇ ਨੇ, ਚੌਵੀ ਵੀ ਪੈ ਸਕਦੇ ਨੇ।
ਬਾਕੀ ਸਤਾਈ ਇੰਚ ਵਾਲੀ ਨਾਲ ਆਪਾਂ ਨੇ ਬੀਜਣੇ ਨੇ।
ਹੂੰ ਤੇ ਇਦੋਂ ਬਾਅਦ ਕਰਾਂਗੇ ਆਪਾਂ ਮਟਰਾਂ ਨੂੰ ਜ਼ਮੀਨ ਤਿਆਰ, ਜੀਰੀ ਵੱਢ ਕੇ ਫਿਰ ਲਾਵਾਂਗੇ ਮਟਰਾਂ।
ਜੀਰੀਆਂ ਨੂੰ ਰਾਤ ਯਾਰ ਜਿਹੜੀਆਂ ਨੂੰ ਪਾਣੀ ਆਇਆ ਵਾ ਦੀ ਗਿਰ ਗਈਆਂ ਹਨਾ। ਆ ਵੀ ਹਿੱਲ ਗਈ ਛੱਬੀ, ਉਹ ਵੀ ਹਿੱਲ ਗਈ, ਦੇਖ ਉਹ ਆਪਣੇ
ਹਾਂ ਛੱਬੀ ਵੀ ਡੇਗੀ। ਹਾਂ ਰਾਤ ਇਹਨਾਂ ਨੂੰ ਪਤਾ ਕੀ ਆ, ਆਪਾਂ ਨੇ ਥੋੜਾ ਜਿਹਾ ਪਾਣੀ ਲੱਗਿਆ ਸੁਕਾ ਕੇ, ਪਹਿਲਾਂ ਸੁੱਕੀ ਤੀ।
ਹਾਂ, ਪਹਿਲਾਂ ਐਂ ਸੀਗਾ ਵੀ ਚੱਲ ਸਰ ਜੂਗਾ ਪਾਣੀ ਕੰਨੀਓ।
ਹਾਂ ਫੇਰ ਪਾਣੀ ਨਾਲ ਡੱਕਤੀ। ਕੱਲ ਰਾਤ ਹਨੇਰੀ ਆ ਗਈ, ਰਾਤ ਛੱਬੀ ਵੀ ਡੇਗੀ ਯਾਰ।
ਤੇ ਬਾਬੇ ਆ ਜਾਓ, ਤੁਹਾਨੂੰ ਦਸ ਜੀਰੀ ਦਾ ਦਿਖਾਈਏ ਆਪਾਂ, ਦਰਸ਼ਨ ਕਰਾਈਏ ਵੀ ਕਿਹੋ ਜਿਹੀ ਜੀਰੀ ਆ।
ਦਸ ਜੀਰੀ ਬਹੁਤ ਘੈਂਟ ਆ, ਉਹ ਵੀ ਜ਼ਮੀਨਾਂ ਜ਼ਮੀਨਾਂ ਦੇ ਹਿਸਾਬ ਨਾਲ ਘੈਂਟ ਆ। ਉਧਰ ਸੂਏ ਵਾਲੇ ਪਾਸੇ ਸੱਤੇ ਡਾਕਰ ਚ ਜਮਾਂ ਹੀ ਇਹ ਜੀਰੀਆਂ ਲਾਲ ਹੋ ਗਈਆਂ।
ਉਹ ਯਾਰ ਪਤਾ ਕੀ ਆ, ਲੋਕ ਗੌਰ ਨਹੀਂ ਕਰਦੇ ਜਤਿੰਦਰ। ਹੁਣ ਆਪਣੇ ਵੀ ਤਾਂ ਉੱਧਰ ਡਾਕਰ 'ਚ ਜਮਾ ਸਹੀ ਖੜੀ ਆ।
ਉਹ ਸਪਰੇਅ ਲੇਟ ਕਰਤੀ ਬਹੁਤ ਬੰਦਿਆਂ ਨੇ।
ਆਪਾਂ ਨੇ ਹੁਣ ਇਹਦੇ ਤੇ ਆਪਾਂ ਨੇ ਹੁਣ ਇਹਦੇ ਤੇ ਦੋ ਸਪਰੇਹਾਂ ਕਰੀਆਂ ਨੇ, ਲੱਗਣ ਤੋਂ ਪਹਿਲਾਂ ਕਰੀਆਂ ਨੇ, ਕਰੀਆਂ ਟੌਪ ਦੀਆਂ ਨੇ।
ਲੈ ਛੱਬੀ ਛੱਬੀ ਤੇ ਛੱਬੀ ਤੇ ਵੀ ਤਾਂ ਤੇਲੇ ਵਾਲੀਆਂ ਦੋ ਕਰਤੀਆਂ। ਦੇਖੋ ਫਿਰ ਐਨ ਪੂਰੇ ਹਰੇ ਨਾੜ ਖੜੀ ਆ।
ਜੀਰੀ ਦੇਖ ਤੂੰ,
ਸੋ ਇਹ ਸਿੱਟੇ ਪੱਕ ਗਏ।
ਛਿੱਟੇ ਪੱਕ ਚੱਲੇ ਨੇ ਐਨ ਪੂਰੇ,
ਇੱਕ ਸੌ ਦਸ ਆ ਇਹ ਬਾਈ, ਕੋਈ ਇਹਨੂੰ ਜ਼ਿਆਦਾ ਹਲਦੀ ਰੋਗ ਨਹੀਂ ਹੈਗਾ, ਦਰਮਿਆਨਾ ਜਾਂ ਹਲਦੀ ਰੋਗ ਆ ਕਿਸੇ ਕਿਸੇ ਸਿੱਟੇ ਨੂੰ।
ਕਿਤੇ ਕਿਤੇ ਜੇ।
ਸਿੱਟਾ ਪੂਰਾ ਘੈਂਟ ਆ, ਕੋਈ ਦਾਗੀ ਨਹੀਂ ਹੈਗਾ ਬਾਲਾ।
ਤੇ ਪਾਣੀ ਹੁਣ ਆਪਾਂ ਨੇ ਤਾਂ ਬੰਦ ਕਰਤਾ, ਜੇ ਤਾਂ ਗਿੱਲ ਰਹਿ ਗਈ ਰਹਿਣ ਦਾ ਨਹੀਂ ਹੁਣ
ਚਾਚਾ ਕਹਿੰਦਾ ਹੁਣ ਆਪਾਂ ਨੇ ਇਹਨੂੰ ਪਾਣੀ ਨਹੀਂ ਦੇਣਾ ਕਿਉਂਕਿ ਛੱਬੀ ਨੂੰ ਪਾਣੀ ਦਿੱਤਾ ਦੀ ਛੱਬੀ ਡਿੱਗ ਗਈ।
ਦਫਨੇ ਭਰਾਂਗੇ। ਹੋਰ ਜੇ ਹੁਣ ਹਵਾ ਹਵਾ ਚੱਲ ਗਈ ਫਿਰ ਔਖਾ ਹੋਇਆ।
ਨਹੀਂ ਦਸ ਡਿੱਗਦੀ ਨਹੀਂ ਹੈਗੀ। ਓਏ ਪੈਰ ਤੇ ਲੱਗਿਆ ਤੀ।
ਆਲੇ ਬੜੇ ਨੇ ਭਾਈ, ਹਿਸਾਬ ਚ ਰੱਖੋ ਕੰਮ ਨੂੰ, ਕਹ ਦੂਰੋਂ ਮੋੜ ਲਿਆ ਕਰੋ।
ਤੇ ਹਲ ਦੱਸੋ ਬਾਈ, ਘੈਂਟ ਨੇ ਹਲ? ਹਲ ਆਪਾਂ ਨੂੰ
ਬਾਬੇ ਪਤਾ ਕੀ ਆ, ਤੁਹਾਨੂੰ ਇੱਕ ਗੱਲ ਦੱਸਦੇ ਆ, ਕਦੇ ਵੀ ਚੀਜ਼ ਕਿਉਂ ਹੁਣ ਹੋਰ ਵੀ ਬੰਦੇ ਵੀਡੀਓ ਪਾਉਂਦੇ ਨੇ, ਚੱਲ ਆਪਣੇ ਇਹ ਖੁਦ ਦੇ ਤਜਰਬੇ ਕਰੇ ਵੇ ਨੇ, ਉਮਰ ਚਾਹੇ ਸਾਡੀ ਘੱਟ ਆ ਪਰ ਅਸੀਂ ਤਜਰਬੇ ਕਰਦੇ ਰਹਿੰਦੇ ਆ। ਇਹ ਜਿਹੜੇ ਹਲ ਨੇ ਇਹਨਾਂ ਦਾ ਵਜਨ ਬਹੁਤ ਘੱਟ ਆ ਪਰ ਸ਼ੁੱਧਤਾ ਹਲ ਲੱਗਦੇ ਦੇਖੋ ਕਿੰਨੇ ਐਨ ਇੱਕ ਸਾਰ ਲੱਗਦੇ ਨੇ, ਕੋਈ ਚੱਕਦੇ ਨਹੀਂ, ਕੋਈ ਡੋਲਾ ਨਹੀਂ, ਐ ਨਹੀਂ ਹੈਗਾ ਵੀ ਇੱਕ ਪਾਸਾ ਲੱਗਦਾ ਜਾਂ ਇੱਕ ਪਾਸਾ ਉੱਠਿਆ ਜਾਂਦਾ,
ਹਾਂ ਸ਼ੁੱਧਤਾ ਹੈਗੀ ਆ ਵੀ ਇੱਕ ਪਾਸਾ ਉੱਪਰ ਉੱਠੀ ਜਾਂਦਾ,
ਐਨ ਪ੍ਰੋਪਰ ਪੂਰੇ ਵਧੀਆ ਤਰੀਕੇ ਨਾਲ ਲੱਗ ਰਹੇ ਨੇ, ਵਧੀਆ ਤਰੀਕੇ ਨਾਲ ਇਹ ਟਰੈਕਟਰ ਚੱਲ ਰਿਹਾ ਇਹ। ਜੇ ਭਾਰੀ ਹਲਾਂ ਦੇ ਮਗਰ ਜਾਵਾਂਗੇ ਉਹਨਾਂ ਦੇ ਅੱਧੀ ਤੋਂ ਉੱਪਰ ਮਿੱਟੀ ਪੈ ਜਾਂਦੀ ਆ ਸਾਲੀ, ਉਹ ਸਾਲਾ ਬੁਰਾ ਹਾਲ, ਉਹੀ ਤਾਂ ਟਰੈਕਟਰ ਨੂੰ ਤੰਗ ਕਰੀ ਜਾਂਦੇ ਨੇ, ਉਹਦਾ ਫਾਇਦਾ ਕੀ ਆ?
ਮਿੱਟੀ ਪੈ ਜਾਂਦੀ ਆ, ਵੇਟ ਹੁੰਦਾ ਬਹੁਤ ਜ਼ਿਆਦੇ।
ਤੇਲ ਫੂਕ ਕੇ ਕੋਈ ਫਾਇਦਾ ਨਹੀਂ ਹੈਗਾ। ਜ਼ਮੀਨ ਦੀ ਬਾਹੀ ਹੋਣੀ ਚਾਹੀਦੀ ਆ। ਦੇਖੋ ਤੁਸੀਂ ਗੁੱਦ ਬਣਾਈ ਪਈ ਆ ਜ਼ਮੀਨ ਦੀ ਜਮਾਂ, ਲਾ ਗੁੱਦ ਚਾਹੀਦੀ ਆ ਨਾ
ਹੂੰ ਐਨ ਭੋਰੀ ਪਈ ਆ। ਤੇ ਇਦੋਂ ਬਾਅਦ ਆਪਾਂ ਮਾਰਾਂਗੇ ਸੁਹਾਗਾ। ਸੁਹਾਗਾ ਆਪਣਾ ਹੈਗਾ ਹੈਵੀ, ਜਿਹੜੀ ਚੀਜ਼ ਹੈਵੀ ਚੱਲਦੀ ਆ ਉਹ ਹੈਵੀ ਚੱਲਦੀ ਆ।
ਉਹ
ਦੇਖਣ ਨੂੰ ਇਹ ਸੁਹਾਗਾ ਨਿੱਕਾ ਜਿਹਾ, ਪਰ weight ਮੇਰੇ ਹਿਸਾਬ ਨਾਲ ਇਹ ਚ ਛੇ ਕੁਇੰਟਲ ਦੇ ਲਗਭਗ weight ਹੋਊਗਾ।
ਹੈਗਾ।
ਬਾਕੀ ਗੱਬੇ ਮਿੱਟੀ ਭਰ ਜਾਂਦੀ ਆ,
ਤੇ ਬਾਬੇ ਆਪਾਂ ਐਂਟਰ ਇਹ ਸਪੈਸ਼ਲ ਸਵਾਗੇ ਵਾਸਤੇ ਹੀ ਰੱਖਿਆ ਹੋਇਆ, ਕਣਕ ਇਹਦੇ ਨਾਲ ਬੀਜਾਂਗੇ ਆਪਾਂ, ਤੇ ਜੇ ਪਲਾਂਟਰ ਬੜਾ ਹੋਇਆ ਫਿਰ ਤਾਂ ਚਲੋ ਹੋਰ ਟਰੈਕਟਰ ਨਾਲ ਬੀਜਾਂਗੇ, ਜੇ ਛੋਟੀ ਮਸ਼ੀਨ ਨਾਲੇ ਬੀਜੇ ਫਿਰ ਇਹਦੇ ਨਾਲ ਬੀਜਾਂਗੇ ਆਪਾਂ।
ਫੇਰ ਇਹਦੇ ਨਾਲ ਬੀਜਾਂਗੇ। ਤੇ
ਤੇ ਮੈਂ ਬਾਈ ਸੈਂਡੀ ਨੂੰ ਕਿਹਾ ਵਾ, ਉਹੀ ਕਿਹਾ ਵਾ ਚੱਲ ਬੀਜ ਦੇ।
ਤੇ ਆਹ ਸੁਹਾਗਾ ਹੈਗਾ ਸੀਮਿੰਟ ਵਾਲਾ, ਲੋਹੇ ਦੀ ਕਾਂਤ ਲੱਗੀ ਵੀ ਆ, ਪੂਰੀ ਘੈਂਟ ਆ।
ਹੂੰ ਤੇ
ਤੇ ਸੁਹਾਗਾ ਦਾ ਲੱਕੜ ਲੁੱਕੜ ਦਾ ਕਰਾਵੇ ਨਾ, ਇਹੀ ਸੁਹਾਗਾ ਕਰਾਵੇ ਨਾਲ ਤਾਂ ਭਾਅ ਸਿਰ ਪੈਂਦਾ।
ਹੂੰ ਇਹਦਾ ਪੁਸਤਾਂ ਲੰਘਾ ਦੂ ਪੁਸਤਾਂ।
ਤੇ ਨਾ ਇਹ ਗਲੇ ਟਾਇਰ ਇਹਦੇ ਹੈਗੇ ਨੇ, ਲਾ ਕੇ ਹਿੱਸਾ ਜਿੱਥੇ ਮਰਜ਼ੀ ਇਹਨੂੰ ਭਜਾ ਕੇ ਲੈ ਜਾਓ, ਟਰੈਕਟਰ ਫੁੱਲ ਭਜਾ ਲਓ ਤਾਂ ਵੀ ਨਹੀਂ ਇਹ ਸਹੀ ਭੱਜਦਾ ਇਹਨਾਂ ਗੱਲ।
ਤੇ ਐਂਟਰ ਦਾ ਕੰਮ ਆਪਾਂ ਨੇ ਸਾਰਾ ਕਰਾਤਾ,
ਏ ਟੂ ਜ਼ੈਡ ਕੰਮ ਕਰਾਤਾ ਐਂਟਰ ਦਾ।
ਜਿਹੜਾ ਮਾੜਾ ਮੋਟਾ ਕੱਚ ਇਹਦੇ ਚ
ਉਹ ਕੱਢਤੀਆਂ ਦੇਖੋ ਫਿਰ ਸਵਰਾਜ।
ਉਧਰ ਕੁੜਤੇ ਪਜਾਮੇ ਵਾਲੇ ਸਰਦਾਰ ਜੀ ਨਿਕਲਿਆ ਉੱਠ ਕੇ, ਉੱਥੋਂ ਹੀ ਦੇਖ ਕੇ ਮੁੜ ਜਾਂਦਾ ਵੀ ਚੱਲ ਕੰਮ ਚੱਲਦਾ, ਮੁੜ ਚੱਲਦੇ ਆਪਾਂ।
ਹਾਂ ਹੁਣ ਬਾਏ ਬਾਏ ਕਰਦਾ ਉਹ।
ਹਾਂ ਆ ਜਾ ਆ ਜਾ
ਇਹ ਕੱਲ ਨੂੰ ਲੋਟ ਆਊਗਾ ਜਦ ਇਹਦੇ ਸਿਰ ਤੇ ਬੋਰੀ ਟਿਕੀ।
ਬੋਰੀ ਡਿੱਗੀ
ਜੀ ਲਿਆਂਦਾ ਬਾਈ ਬੀਜ ਤੇ ਅੱਠ ਸੌ ਪਚਵੰਜਾ ਫੋਰ ਬਾਈ ਫੋਰ ਟਾਇਰ ਦੇਖੋ ਤੁਸੀਂ ਸਪੈਸ਼ਲ ਪਾਏ ਹੋਏ ਨੇ ਬਾਰਾਂ ਚਾਰ ਛੱਤੀ ਵਾਲੇ, ਤੇ ਇਹਨਾਂ ਤੇ ਸੈਟਿੰਗ ਤੇ। ਲਓ ਜੀ ਲਿਆਂਦਾ ਬੀਜ ਤੇ ਬਾਈ ਕਰਦੇ ਨੇ ਮਸ਼ੀਨ ਦੀ ਸੈਟਿੰਗ। ਸੱਤੇ ਟਾਇਰ ਪਿਛਲੇ ਬਾਰਾਂ ਚਾਰ ਛੱਤੀ ਤੇ ਅਗਲੇ ਨੌ ਨੌ ਪੰਜ ਚੌਵੀ, ਨੌ ਪੰਜ ਚੌਵੀ ਇਹ ਤਾਂ ਉਹੀ ਨੇ।
ਮਹਾਨ ਉਹ ਕਰ ਦੋ, ਰੋਟੀ ਬੰਨ ਦੋ ਚਾਰ ਜਣੇ। ਹੂੰ
ਤੇ ਪਿਛਲੇ ਟਾਇਰ ਰਿਮ ਚੇਂਜ ਕਰਕੇ ਸੈਟਿੰਗ ਕਰੀ ਹੋਈ ਹੈ ਵੀ ਸਹੀ ਚੱਲੇ। ਤੇ ਉਰੇ ਨਜ਼ਾਰਾ ਆਊਗਾ ਹੁਣ ਪਲਾਂਟਰ ਤੇ ਚਲਾਉਣ ਦਾ। ਦੇਖੋ ਫਿਰ ਗਿੰਨੀ ਚੀਮਾ ਨਾਭਾ। ਤੇ ਦਿਖਾਈ ਜਾਵਾਂਗੇ ਆਪਾਂ ਤੁਹਾਨੂੰ ਬਿਜਾਈ ਵੀ ਕਿਵੇਂ ਚੱਲਦੀ ਆ, ਕਿੰਨਾ ਬੀਜ ਪੈਂਦਾ। ਪਲਾਂਟਰ ਦੀ ਬਿਜਾਈ ਵੈਸੇ ਬਹੁਤ ਵਧੀਆ ਚੀਜ਼ ਹੈ।
ਬਹੁਤ ਚੱਲਦਾ ਆਪਣੇ ਕੰਮ।
ਲਓ ਜੀ, ਮਸ਼ੀਨ ਭਰਤੀ ਫੁੱਲ। ਸੱਤ ਕਿੰਨੇ ਥੈਲੇ ਪਾਤੇ?
ਗਿਣੇ ਨਹੀਂ ਯਾਰ ਮੈਂ ਤਾਂ।
ਸੱਤ। ਸੱਤ ਥੈਲੇ ਇੱਕ ਵਾਰ ਚ ਪਾਤੇ ਆਪਾਂ ਨੇ ਬੀਜ ਦੇ।
ਮਾੜਾ ਜਿਹਾ ਗੌਰ ਰੱਖਿਓ ਫਿਰ ਵੀ ਕਿੰਨਾ ਕੁ ਪੈਂਦਾ ਵੀ ਕਿਵੇਂ ਹਨਾ।
ਸੱਤਵਾਂ ਥੈਲਾ ਆਹ।
ਉੱਪਰ ਖਤਮ ਹੋ ਗਈ।
ਹਾਂ ਜੀ, ਸੱਤਵਾਂ। ਕਿਹੜੇ ਲੋਟ ਬੀਜਣਾ ਆਪਾਂ? ਲੰਬੇ ਲੋਟ।
ਐ ਮੈਂ ਖਾਲ ਪਾ ਦਾਂਗੇ ਗੱਬੇ ਦੀ।
ਬਸ ਠੀਕ ਆ, ਨਾਲੇ ਕੰਮ ਛੇਤੀ ਨਿਬੜੂ ਹਨਾ। ਲੰਬੇ ਲੋਟ ਚੱਲੂਗੀ ਜੀ ਬਿਜਾਈ ਤੇ ਸਹੀ ਜੀ ਰਹੂਗਾ ਕੰਮ। ਉਧਰੋਂ ਲੱਗਾਂਗੇ ਵੱਟ ਲਵੋਂ ਸਿੱਧੀ ਲੈਣ, ਤੇ ਫਿਰ ਇਸ ਲੋਟ ਨੂੰ ਖਾਲਾਂ ਪੈ ਜਾਣਗੀਆਂ ਇੱਧਰ ਨੂੰ ਤੇ ਪਟੀਆਂ ਬਣ ਜਾਣਗੀਆਂ। ਤੇ ਉਹ ਜੀਰੀ ਵੱਢ ਕੇ ਉੱਥੇ ਵੀ ਆਪਾਂ ਨੇ ਆਲੂ ਲਾਉਣੇ ਨੇ। ਉਹ ਜੀਰੀ ਡਿੱਗ ਗਈ ਯਾਰ, ਛੱਬੀ ਜੀਰੀ। ਤੇ ਆਹ ਜਿਹੜੀ ਖੜੀ ਆ ਇੱਕ ਸੌ ਦਸ ਖੜੀ ਆ, ਇੱਧਰ ਵੀ ਸੁਪਰੀਮ ਇੱਕ ਸੌ ਦਸ ਖੜੀ ਆ। ਤੇ ਬੀ ਦੇਖੋ ਆਪਾਂ ਨੇ ਕੁਛ ਵੀ ਨਹੀਂ ਕਰਿਆ ਹੈਗਾ, ਇੱਕ ਨੇ ਸਟੋਰ ਚੋਂ ਲਿਆਂਦਾ, ਟਰਾਲੀ ਅੰਦਰ ਖੜੀ ਰਹੀ ਬਰਾਂਡੇ 'ਚ, ਤੇ ਹੁਣ ਕੱਢ ਕੇ ਲਿਆਂਦੀ ਸਿੱਧੀ ਇਹਦੇ 'ਚ। ਵਧੀਆ ਉਂਗਰਿਆ ਖੜਾ ਵੀ, ਪੂਰਾ ਪੂਰਾ ਉਂਗਰਿਆ ਖੜਾ ਹਨਾ। ਹੂੰ
ਫਿਰ ਜ਼ਿਆਦਾ ਤੂਈ ਵੀ ਟੁੱਟੀ ਜਾਂਦੀ ਆ।
ਜ਼ਿਆਦੇ ਤੂਈਆਂ ਫਿਰ ਟੁੱਟੀ ਜਾਂਦੀਆਂ ਨੇ,
ਇਹਦਾ ਇਹੀ ਆ ਵੀ ਬਸ ਜਿੱਦੇ ਜੀਰੀ ਵੱਢਣੀ ਆ ਉਦੋਂ ਵੀ ਕਢਾ ਲਿਆ ਉਹ ਆਪਣਾ, ਪੰਜ ਸੱਤ ਅੱਠ ਕੁ ਦਿਨ ਲੰਘ ਜਾਂਦੇ ਨੇ, ਚੱਲ ਚੱਲ ਇਹਦਾ ਟੈਂਪਰੇਚਰ ਸਹੀ ਹੋ ਜਾਂਦਾ।
ਇੱਕ ਹਫ਼ਤਾ ਲੰਘ ਜਾਂਦਾ। ਹੂੰ ਤੇ ਅੱਜ ਆਪਾਂ ਜੀਰੀ ਵੀ ਵੱਢਣੀ ਆ, ਫਿਰ ਉੱਥੇ ਕਰਾਂ ਬੀਜਾਂਗੇ ਮਟਰ। ਲਓ ਜੀ ਬਾਈ, ਬਿਜਾਈ ਹੋ ਗਈ ਚਾਲੂ। ਫੋਰ ਬਾਈ ਫੋਰ ਦਾ ਨਜ਼ਾਰਾ ਦੇਖੋ ਕਿੰਨਾ। ਅਸਲ ਮੇ ਆਲੂ ਵਾਲੀ ਵੱਡੀ ਮਸ਼ੀਨ ਤੇ ਫੋਰ ਬਾਈ ਫੋਰ ਟਰੈਕਟਰ ਕਾਮਯਾਬ ਹੈ। ਸੇਮ ਇਹ ਟਰੈਕਟਰ ਆਪਣੇ ਵਾਲੇ ਨਾਲ ਦਾ, ਅੱਠ ਸੌ ਪਚਵੰਜਾ ਨਾਲ ਦਾ। ਇਹਦੇ ਸਿਰਫ ਮੂਹਰਲੇ ਟਾਇਰ ਘੁਮਾ ਕੇ ਪਾਏ ਹੋਏ ਨੇ, ਅੰਦਰ ਕੀਤੇ ਹੋਏ ਨੇ, ਤੇ ਗੈਲੇ ਟਾਇਰ ਨੇ ਜਿਹੜੇ ਉਹ ਚੇਂਜ ਕੀਤੇ ਹੋਏ ਨੇ। ਤੁਸੀਂ ਸਫਾਈ ਦੇਖਿਓ ਵੀ ਕਿੰਨੀ ਵਧੀਆ ਆ ਰਹੀ ਆ ਤੇ ਕਿੰਨੇ ਸਿੱਧੇ ਖੁੱਡ ਜਾ ਰਹੇ ਨੇ। ਜਿਹੜਾ ਸਿੰਪਲ ਟਰੈਕਟਰ ਹੁੰਦਾ ਫੋਰ ਬਾਈ ਫੋਰ ਨਹੀਂ ਹੁੰਦਾ, ਉਹ ਮੂਹਰੋਂ ਘੁੰਮੀ ਜਾਂਦਾ। ਸੋ ਇਹ ਸਭ ਨਾਲੋਂ ਬੈਸਟ ਹੈ ਜੀ। ਦੇਖੋ ਫਿਰ ਕਿੰਨੇ ਘੈਂਟ ਖੁੱਡ ਬਣਦੇ ਜਾਂਦੇ ਨੇ, ਕਰੋ ਚੈੱਕ। ਜਮਾ ਸਿੱਧੇ ਨੱਕ ਦੀ ਸੇਧ ਖੁੱਡ ਜਾਂਦੇ ਨੇ, ਕੋਈ ਵਿੰਗ ਵਲ ਨਹੀਂ ਹੈਗਾ ਖੁੱਡਾਂ 'ਚ। ਐਨ ਐਨ ਇੱਕ ਸਾਰ ਬਿਜਾਈ ਹੁੰਦੀ ਆ ਤੇ ਬਾਹੀ ਵੀ ਵਧੀਆ ਹੋਣੀ ਚਾਹੀਦੀ ਆ, ਕੋਈ ਇਹਨੂੰ ਮੋੜ ਤੇ ਪ੍ਰੋਬਲਮ ਨਹੀਂ ਆਉਂਦੀ। ਮੋੜ ਦੇਖੋ ਕਿਵੇਂ ਮੁੜਦਾ, ਜਮਾ ਨਹੀਂ ਟਰੈਕਟਰ ਉੱਠਦਾ ਹੈਗਾ, ਨਜ਼ਾਰੇ ਨਾਲ ਮੁੜ ਜਾਂਦਾ। ਤੇ ਸੱਤੇ ਵੀਰ ਤੋਂ ਪੁੱਛਦੇ ਆਪਾਂ ਵੀ ਕਿੰਨਾ ਕੁ ਬੀ ਪੈਂਦਾ, ਕੀ ਹਿਸਾਬ ਦਾ ਪੈਂਦਾ। ਬਾਈ ਨੂੰ ਹਿਸਾਬ ਪੂਰਾ। ਆਓ ਚੱਕੋ ਟਾਇਰ ਸਿੱਧਾ ਉਹਦੇ 'ਚ ਲਾਈਨ 'ਚ, ਤੇ ਪਿੱਛੇ ਬਾਈ ਦਾ ਹੈਲਪਰ ਚੜ ਗਿਆ ਉੱਤੇ।
ਚੱਲਦੀ ਆ ਮਸ਼ੀਨ ਫੁੱਲ ਨਜ਼ਾਰੇ ਨਾਲ। ਜ਼ਮੀਨ ਵੀ ਵਧੀਆ ਬਣੀ ਹੋਈ ਆ, ਰੇਸਲੀ ਜ਼ਮੀਨ ਆ, ਨਾਲੇ ਬਾਹਲੀ ਜ਼ਿਆਦਾ ਵਾਹੀ ਨਹੀਂ ਕਰੀ ਆਪਾਂ ਨੇ। ਓ ਚਾਹ ਚੱਕ ਲਿਓ। ਕਿਵੇਂ ਪੈਂਦਾ ਬੀਬੂ, ਕਿਵੇਂ ਪੈਂਦਾ ਬੀ?
ਸਾਲੇ ਮੇਰੇ ਗਲ ਪਵਾ ਕੇ ਸਾਰਾ ਸੱਪ ਆਪ ਤੁਸੀਂ ਆਉਂਦੇ ਨਹੀਂ ਹੈਗੇ, ਆਪ ਤੁਸੀਂ ਸਰਪੰਚ ਹੀ ਲੈ ਲਓ ਜਾਓ।
ਸਰਪੰਚੀ ਹੁਣ ਲੈਣੀ ਨਹੀਂ।
ਮੇਰਾ ਕੰਨਾਂ 'ਚੋਂ ਮੈਲ ਕੱਢਣਾ ਲੱਗਦਾ ਮੈਂ ਪਤਾ ਰੱਖੇ ਨਹੀਂ।
ਕੁਛ ਨਹੀਂ ਲੱਗਦਾ, ਸੱਤਾ ਵੀ ਤਾਂ ਇਹੋ ਜਿਹੀ ਲੱਗਦਾ।
ਕਾਰ ਦੀ
ਕਿੰਨਾ ਬੀ ਪੈਂਦਾ?
ਵੀਹ ਪੈ ਰਹੇ ਨੇ, ਵੀਹ ਬਾਈ ਗੱਟੇ
ਅੱਛਾ ਠੀਕ ਪੈਂਦਾ,
ਆਪਣਾ ਫਿਰ ਵੀਹ ਮੀਡੀਅਮ ਆ, ਤਾਂ ਥੋੜਾ ਜਿਹਾ ਮੋਟਾ ਨਹੀਂ ਕਹਿ ਸਕਦੇ ਆਪਾਂ ਇਹਨੂੰ।
ਦਰਮਿਆਨਾ ਜਿਹਾ ਬੀਜ ਆ, ਬਾਹਲਾ ਬਰੀਕ ਵੀ ਨਹੀਂ ਹੈਗਾ, ਬਾਹਲਾ ਮੋਟਾ ਵੀ ਨਹੀਂ, ਬਹੁਤ ਹੈ ਤਾਂ।
ਆ ਆ ਚੀਜ਼ ਆ। ਆਹ ਦੇਖੋ ਮਿੱਤਰੋ, ਲੋਕ ਜਿਹੜੇ ਆਪਾਂ ਇੱਕ ਗੱਲ ਹੋ ਜਾਂਦੀ ਆ ਵੀ ਆਪਾਂ ਇਹਨੂੰ ਸੱਟ ਲਓ, ਇਹਨੂੰ ਦਵਾਈ ਲਾ ਲਈਏ। ਆਹ ਦੇਖੋ ਆਪਾਂ ਨੇ ਸਟੋਰ ਚੋਂ ਲਿਆ ਕੇ ਰੱਖਿਆ ਸੀ, ਦੇਖੋ ਸਾਰਾ ਵੀ ਵੀ ਪੁੰਗਰਾ ਰਿਹਾ ਐਨ ਇਹਨੂੰ।
ਇੱਕ ਹਫ਼ਤਾ ਆਪਾਂ ਨੇ ਟਰਾਲੀ ਅੰਦਰੋਂ ਨਹੀਂ ਕੱਢੀ ਬਰਾਂਡੇ ਚੋਂ। ਹੂੰ
ਪਰ ਇੱਕ ਗੱਲ ਆ ਵੀ ਇਹਨੂੰ ਧੁੱਪ 'ਚ ਨਹੀਂ ਆਪਾਂ ਖੜਾਉਣਾ ਹੈਗਾ, ਸ਼ਾਮੇ ਲਾ ਕੇ ਇਹਦਾ ਬਾਅਦ ਟੈਂਪਰੇਚਰ ਸੈੱਟ ਹੋ ਜਾਂਦਾ, ਬਾ ਉਦੋਂ ਬਾਅਦ ਬੀਜ ਦੋ।
ਹੂੰ
ਕੋਈ ਐਡਾ ਦਵਾਈ ਦਵਾਈ ਲਾਉਣ ਵਾਲਾ ਕੋਈ ਵਹਿਮ ਨਹੀਂ ਹੁੰਦਾ ਹੈਗਾ।
ਨਵੇਂ ਬੰਦੇ ਵਹਿਮ ਚ ਨਾ ਪਿਆ ਕਰੋ, ਪੁਰਾਣੇ ਬੰਦੇ ਤਾਂ ਖਿਡਾਰੀ ਹੁੰਦੇ ਨੇ ਜਿਹੜੇ ਦਵਾਈਆਂ ਲਾਉਂਦੇ ਨੇ, ਉਹਨਾਂ ਨੇ ਬੀਜ ਬੂਜ ਵੇਚਣਾ ਹੁੰਦਾ।
ਉਹਨਾਂ ਨੂੰ ਤਾਂ ਚੱਲ ਉਹਨਾਂ ਨੇ ਕੁਆਲਿਟੀ ਬਣਾਉਣੀ ਹੁੰਦੀ ਆ, ਬਹੁਤ ਕੁਝ ਕਰਨਾ ਹੁੰਦਾ।
ਸਾਡੇ ਵਰਗੇ ਤਾਂ ਅਸੀਂ ਤਾਂ ਐਂ ਚੱਕ ਦਿੰਦੇ ਆ ਕੰਮ। ਚਾਹ ਦਾ ਰੈਬਰ ਲਿਆਇਆ ਓਏ, ਉਹ ਦੇਖ ਉਧਰ ਚਾਚਾ ਕਿੰਨੀ ਤੇਜ਼ ਆ, ਉਹ ਤਾਂ ਐ ਹੋ ਜਾਂਦਾ, ਉਹ ਤਾਂ ਐਕਟਿਵਾ ਸੱਤਰ ਤੇ। ਆ ਚਾਹ ਦਾ ਰੈਬਰ ਆ ਗਿਆ ਬਈ। ਹਾਂ ਦਾਰੂ ਦਾ ਸਰਪੰਚ ਵੱਲੋਂ ਐ, ਸਰਪੰਚਾਂ ਵੱਲੋਂ ਬਾਈ।
ਸਾਲਾ ਚਾਹ ਚਾਹ ਕਰੀ ਸਰਪੰਚ ਵੱਲੋਂ ਆਇਆ।
ਕਿਹੜੇ ਕਿਹੜੇ ਪਿੰਡਾਂ 'ਚ ਦਾਰੂ ਦੇ ਰੈਬਰ ਚੱਲ ਪਏ ਦੱਸਿਓ। ਸਾਡੇ ਤਾਂ ਚੱਲਿਆ ਨਹੀਂ ਕੋਈ, ਨਾ ਪੀਣ ਵਾਲਾ ਨਾ ਪਿਲਾਉਣੇ ਵਾਲਾ। ਖੁੱਡ ਦੇਖ ਵਧੀਆ ਐਨ ਜਾਂਦੇ ਨੇ ਨੱਕ ਦੀ ਸੇਧ। ਹਾਂ ਦੇਖੋ ਫਿਰ ਟਰੈਕਟਰ ਦਾ ਸਾਊਂਡ ਚੈੱਕ ਕਰੋ। ਇਹ ਸਵਰਾਜਾਂ ਦੀ ਆਵਾਜ਼ ਦਾ ਬਹੁਤ ਫਰਕ ਆ ਦੂਜਿਆਂ ਨਾਲ। ਪਹਿਲਾਂ ਵਾਲੇ ਦੀ ਆਵਾਜ਼ ਹੋਰ ਲੋਟਦੀ ਤੀ, ਇਹਦੀ ਹੋਰ। ਉਹ ਪਹਿਲਾਂ ਵਾਲੇ ਦੀ ਆਵਾਜ਼ ਘੈਂਟ ਲੱਗਦੀ ਤੀ। ਸਾਰੇ ਵੀਰ ਦੱਸਿਓ ਵੀ ਕਿੱਥੇ ਕਿੱਥੇ ਕਿਹੜੇ ਕਿਹੜੇ ਏਰੀਏ 'ਚ ਕਿੰਨਾ ਕਿੰਨਾ ਕੁ ਆਲੂ ਲੱਗ ਰਿਹਾ ਐਤਕੀ। ਮੇਰੇ ਹਿਸਾਬ ਨਾਲ ਐਤਕੀ ਆਲੂ ਬਹੁਤ ਜ਼ਿਆਦਾ ਲੱਗ ਰਿਹਾ। ਇਹਦਾ ਹੁਣ ਆਉਣ ਵਾਲਾ ਟਾਈਮ ਦੱਸੂਗਾ, ਰੇਟ ਦੱਸੂਗਾ ਵੀ ਆਲੂ ਦਾ ਬਣਦਾ ਕੀ ਆ। ਆਹ ਨਜ਼ਾਰਾ ਫੋਰ ਬਾਈ ਫੋਰ ਦਾ। ਟੂ ਵੀਲ ਟਰੈਕਟਰ ਚਾਹੇ ਵੱਡਾ ਹੀ ਹੋਵੇ ਘੁੰਮੀ ਜਾਂਦਾ, ਮੂਹਰੋਂ ਸੈਟਿੰਗ 'ਚ ਨਹੀਂ ਚੱਲਦਾ। ਫੋਰ ਬਾਈ ਫੋਰ ਇੱਕ ਸਾਰ ਚੱਲਦਾ ਐਨ ਜਾਂਦੇ ਨੇ ਖੁੱਡ ਬਣਦੇ। ਤੇ ਬਾਕੀ ਬੰਦੇ ਨੂੰ ਐਕਸਪੀਰੀਅੰਸ ਹੋਣਾ ਚਾਹੀਦਾ।